ਲਓ ਜੀ, ਇਹ ਅਸੀਂ ਕਰੋਂਦੇ ਦਾ ਪਲਾਂਟ ਲਾਇਆ ਸੀ, ਚਾਰ ਤਿੰਨ ਸਾਲ ਹੋ ਗਏ, ਤਿੰਨ ਸਾਲ ਚਾਰ ਸਾਲ, ਤੇ ਹੁਣ ਯਾਦ ਨਹੀਂ। ਤੇ ਇਹਦੇ ਐਤਕੀ ਪਹਿਲੀ ਵਾਰੀ ਕਰੋਂਦੇ ਲੱਗਣੇ ਸ਼ੁਰੂ ਹੋ ਗਏ ਨੇ ਤੇ ਫਲ ਲੱਗਣਾ ਸ਼ੁਰੂ ਹੋ ਗਿਆ। ਤੁਸੀਂ ਦੇਖੋ, ਇਹਦੇ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਇੱਧਰ ਕਰੋ, ਆਹ ਦੇਖੋ, ਇਹ ਤਾਂ ਦੇਖੋ ਲਾਲ ਵੀ ਹੋਣ ਲੱਗ ਗਏ ਹੈ ਤੇ ਹਰੇ। ਆਹ ਦੇਖੋ, ਆਹ ਦੇਖੋ, ਇਹ ਉੱਪਰ ਵੀ ਉਧਰ ਵੀ ਹੈਗੇ, ਤੈਨੂੰ ਉਧਰ ਦਿਖਾਉਣਾ। ਉਹ ਦੇਖੋ ਛੋਟੇ ਛੋਟੇ ਲੱਗੇ ਹੋਏ। ਤੇ ਆਹ ਆਹ ਦੇਖੋ, ਇਹ ਆਹ ਦੇਖੋ, ਹਾਂ ਹਾਂ ਹਾਂ, ਵਾਹ, ਆਹ ਦੇਖੋ, ਆਹ ਵੀ ਲੱਗੇ ਹੈ। ਅੱਛਾ, ਦੇਖੇ ਨਹੀਂ, ਧਿਆਨ ਨਹੀਂ ਕੀਤਾ। ਆਹ ਦੇਖੋ, ਆਹ ਦੇਖੋ, ਗੁੱਛੇ ਵੀ ਲੱਗ ਰਹੇ ਹੁਣ, ਛੋਟੇ ਛੋਟੇ ਗੁੱਛੇ। ਇਹ ਪਹਿਲੀ ਵਾਰੀ ਲੱਗੇ ਆ। ਅੱਛਾ, ਪਹਿਲਾਂ ਪਿਛਲੇ ਵਾਰ ਵੀ ਇੱਕ ਦੋ ਲੱਗੇ ਸੀਗੇ, ਪਰ ਐਤਕੀ ਤਾਂ ਇਹ ਸ਼ੁਰੂ ਹੋ ਗਏ ਨੇ। ਇਹਦਾ ਮਤਲਬ ਹੁਣ ਹਰ ਸਾਲ ਇਹ ਕਰੋਂਦੇ ਲੱਗਿਆ ਕਰਨਗੇ ਇਹਦੇ, ਹਨਾ। ਹੋਰ ਦੇਖੀ ਕਿੱਥੇ ਕਿੱਥੇ ਹੈਗੇ ਉੱਪਰ। ਅੱਛਾ, ਹੁਣ ਮੈਂ ਇਹਦਾ ਨਾ ਉੱਪਰੋਂ ਮੈਂ ਹੁਣੇ ਘਟਾਇਆ ਥੋੜ੍ਹੇ ਦਿਨ ਪਹਿਲਾਂ ਹੀ ਇਹ। ਮੈਂ ਸੋਚਿਆ ਵੀ ਲੱਗਦੇ ਤਾਂ ਹੈ ਨਹੀਂ। ਆਹ ਦੇਖੋ, ਨਿੱਕੇ ਨਿੱਕੇ ਹੈਗੇ ਤੁਸੀਂ ਨਾ। ਆਹ ਤਾਂ ਦੋ ਹੁਣ, ਇਹਦਾ ਮਤਲਬ ਇਹ ਰੰਗ ਇਹਦਾ ਚੇਂਜ ਹੋ ਰਿਹਾ ਹੈ ਇਹਦਾ, ਹਨਾ। ਇਹ ਕਰੋਂਦੇ ਜੀ, ਇਹਨਾਂ ਦਾ ਜਿਵੇਂ ਪਤਾ ਹੀ ਹੈ ਵੀ ਅਚਾਰ ਪਾਈਦਾ ਕਰੋਂਦੇ, ਬਹੁਤ ਅੱਛੀ ਮੈਡੀਸਨ ਵੈਲਿਊ ਹੁੰਦੀ ਹੈ ਇਹ। ਇਹ ਬੇਰੀ ਦੀ ਉਸ ਚੋਂ ਕੈਟਾਗਰੀ ਚ, ਬੇਰੀ ਦੀ ਜਿਹੜੀ ਉਹ ਹੈ ਨਾ, ਉਹਦੇ ਚੋਂ ਉਸ ਸ਼੍ਰੇਣੀ ਚੋਂ ਹੈਗੇ ਨੇ ਇਹ, ਬੇਰੀ ਦੀ ਸ਼੍ਰੇਣੀ ਚੋਂ। ਤੇ ਪਰ ਇਹ ਹੱਥ ਲਾ ਲਾਉਣਾ ਜਿਹੜਾ ਸੌਖਾ ਨਹੀਂ ਹੈ, ਕੰਡੇ ਹੁੰਦੇ ਨੇ ਇਹਦੇ ਐਡੇ ਐਡੇ। ਇੱਕ ਦੇਖੋ, ਕਿੱਕਰਾਂ ਵਾਂਗੂ ਕੰਡੇ ਨੇ ਇਹਦੇ। ਆਹ ਦੇਖੋ, ਐਡੇ ਐਡੇ। ਦਿਖਾਓ ਕੰਡੇ, ਕੰਡੇ ਦਿਖਾਓ। ਆਹ ਦੇਖ, ਕਿੱਕਰਾਂ ਵਰਗੇ ਕੰਡੇ ਹੁੰਦੇ ਨੇ, ਹੱਥ ਸੰਭਾਲ ਕੇ ਲਾਉਣਾ ਪੈਂਦਾ। ਸਾਰੇ ਪੂਰੇ ਹਰ ਟਾਹਣੀ ਦੇ ਨਾਲ ਕੰਡੇ ਆ ਇਹਦੇ। ਹੂੰ ਇਹ ਕੰਡੇ। ਚਲੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਾਡੀ ਮਿਹਨਤ ਨੂੰ ਫਲ ਪਿਆ, ਹੁਣ ਕਰੋਂਦੇ ਲੱਗਣੇ ਸ਼ੁਰੂ ਹੋ ਗਏ ਨੇ। ਹੁਣ ਇਹਦਾ ਉੱਪਰ ਥੱਲੇ ਤੱਕ ਇਹ ਦੇਖ ਲਓ, ਇਹਦੀ ਸਹਾਰਾ ਦਿੱਤਾ ਸੀਗਾ ਇਹਦਾ ਉਹ।